ਜਿਹੜਾ ਹੈਗਾ ਜੀ, ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿਹੜੇ ਸਿਧਾਂਤਾਂ ਦੀ ਲੜਾਈ ਲੜਦੇ ਆ, ਉਹਨਾਂ ਦੇ ਖਿਲਾਫ ਬੀਜੇਪੀ ਨੇ ਬੀ ਟੀਮ ਜਿਹੜੇ ਡੋਗਰੇ ਖੜ੍ਹੇ ਕੀਤੇ ਆ, ਚਰਨਜੀਤ ਬਰਾੜ ਹੋ ਗਿਆ, ਚੰਦੂ ਮਾਜਰਾ ਹੋ ਗਿਆ, ਢੀਂਡਸਾ ਹੋ ਗਿਆ, ਇਹੋ ਜਿਹੇ ਜਿਹੜੇ ਡੋਗਰੇ ਨੇ, ਪਹਿਲਾਂ ਵੀ ਉਹਨਾਂ ਤੋਂ ਇਸ ਗੱਲਾਂ ਦੀ ਬਹੁਤ, ਜਦੋਂ ਪਹਿਲਾਂ ਕੋਰ ਕਮੇਟੀਆਂ ਦੀ ਮੀਟਿੰਗ ਹੁੰਦੀ ਰਹੀ ਆ, ਉਸ ਟਾਈਮ ਵੀ ਇਹੀ ਮੁਖਾਲਫਤ ਹੁੰਦੀ ਰਹੀ ਆ ਕਿ ਬੀਜੇਪੀ ਨਾਲ ਸਮਝੌਤਾ ਕੀਤਾ ਜਾਵੇ। ਐਜ਼ it ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਪੱਧਰ ਤੇ ਜਿੱਤ ਸਕਦਾ ਸੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕੋ ਇੱਕ ਕੋਰ ਕਮੇਟੀ 'ਚ ਵੀ ਫੈਸਲਾ ਕੀਤਾ ਵੀ ਮੈਂ ਸਿਧਾਂਤਾਂ ਦੀ ਲੜਾਈ ਲੜੂੰਗਾ, ਹਮੇਸ਼ਾ ਸਿਧਾਂਤਾਂ ਦੇ ਨਾਲ ਖੜ੍ਹਾ। ਤੇ ਜੇ ਸਿਧਾਂਤਾਂ ਨੂੰ ਮੈਂ ਉੱਥੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਸ਼ੰਸਾ ਵੀ ਕਰਦਾ ਇਸ ਗੱਲ ਦੀ ਵੀ ਉਹ ਬਹੁਤ ਵੱਡੇ ਇਸ ਗੱਲ ਲਈ ਨਿਡਰਤਾ ਨਾਲ ਫੈਸਲਾ ਲੈਤਾ। ਅਸੀਂ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਹਲਕਾ ਮਾਨਸਾ ਵੱਲੋਂ ਅਸੀਂ ਸਮੁੱਚੇ ਅੱਜ ਮੀਟਿੰਗ ਹੋਈ ਆ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ, ਅਸੀਂ ਤੁਹਾਡੇ ਨਾਲ ਆਖਰੀ ਖੂਨ ਦੇ ਕਤਰੇ ਤੱਕ ਤੁਹਾਡੇ ਨਾਲ ਸਮੁੱਚਾ ਹਲਕਾ ਖੜ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਹੀ ਤੁਸੀਂ ਸਿਧਾਂਤਾਂ ਦੀ ਲੜਾਈ ਲੜਦੇ ਰਹੋ ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਸਾਥ ਆ, ਸ਼੍ਰੋਮਣੀ ਅਕਾਲੀ ਦਲ ਦੇ ਹਮੇਸ਼ਾ ਸਾਥ ਖੜ੍ਹੇ।
ਤਾਂ ਫਤਵਾ ਤਾਂ ਦੇਖੋ ਬਣਦਾ ਦੇਣਾ, ਜਦੋਂ ਸਾਡੀ ਪੰਜਾਬ ਦੇ ਬੱਚਾ ਬੱਚਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਚਾਹੁੰਦਾ ਹੈ। ਜਿੱਥੋਂ ਤੱਕ ਗੱਲ ਹੈ ਉਹਨਾਂ ਲੀਡਰਾਂ ਦੀ, ਬਾਗੀ ਲੀਡਰਾਂ ਦੀ, ਬਹੁਤ ਵੱਡੇ ਲੀਡਰ ਨੇ, ਰੱਬ ਨੂੰ ਹਾਜ਼ਰ ਨਾਜ਼ਰ ਹੋ ਕੇ ਜਾਣਦਾ ਵੀ ਚੰਦੂ ਮਾਜਰਾ ਸਾਹਿਬ, ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ। ਤੁਸੀਂ ਆਪਦੀ ਉੱਥੇ ਪਾਰਟੀ ਹਿਤੈਸ਼ੀ ਦੀ ਗੱਲਾਂ ਕਰਦੇ ਹੋ, ਤੁਸੀਂ ਆਪਦੀ ਪਾਰਟੀ ਨੂੰ ਸੁਧਾਰਨ ਦੀ ਗੱਲ ਕਰਦੇ ਹੋ, ਪਾਰਟੀ ਦੀ ਕਮੀਆਂ ਦੀ ਗੱਲ ਕਰਦੇ ਹੋ, ਅਸੀਂ ਕਿਵੇਂ ਹਾਰੇ? ਤੁਸੀਂ ਇਹ ਦੇਖਿਆ ਵੀ ਤੁਸੀਂ ਅਨੰਦਪੁਰ ਸਾਹਿਬ ਤੋਂ ਕਿਉਂ ਹਾਰੇ? ਤੁਸੀਂ ਇਹ ਪੜਤੋਲ ਕੀਤੀ ਵੀ ਤੁਹਾਨੂੰ ਲੋਕ ਦੇਖਣਾ ਨਹੀਂ ਪਸੰਦ ਕਰਦੇ? ਜਦੋਂ ਪਤਾ ਲੱਗ ਗਿਆ ਸਾਰੇ ਪੰਜਾਬ 'ਚ ਇੱਕੋ ਹੀ ਸੀਟ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਉਹ ਵੀ ਬਾਦਲ ਪਰਿਵਾਰ ਜਿੱਤਿਆ ਤੇ 50,000 ਦੇ ਵੱਡੇ ਮਾਰਜਨ ਨਾਲ ਜਿੱਤਿਆ, ਜਿਹਨੂੰ ਹਰਾਉਣ ਵਾਸਤੇ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਨੇ ਇਕਜੁੱਟ ਹੋ ਕੇ ਚੋਣ ਲੜੀ ਤੇ ਬੀਬਾ ਜੀ ਜਿੱਤੇ, ਬਾਦਲ ਪਰਿਵਾਰ ਜਿੱਤਿਆ। ਬਾਦਲ ਪਰਿਵਾਰ ਨੇ ਤੁਹਾਡੀਆਂ ਇਹਨਾਂ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਤਾਂ ਪਹਿਰਾ ਪਹਿਲਾਂ ਹੀ ਦੇ ਚੁੱਕੇ ਨੇ। ਉਹਨਾਂ ਦੇ ਪਰਿਵਾਰ ਚੋਂ ਪਹਿਲਾਂ ਦੋ ਐਮਪੀ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਐਲਾਨ ਕੀਤਾ, ਮੈਂ ਪੂਰੇ ਪੰਜਾਬ 'ਚ ਪਾਰਟੀ ਦੀ ਪ੍ਰਚਾਰ ਵਾਸਤੇ ਮਿਹਨਤ ਕਰੂੰਗਾ, ਮੈਂ ਆਪ ਇਲੈਕਸ਼ਨ ਨਹੀਂ ਲੜੂੰਗਾ ਤੇ ਇੱਕ ਪਰਿਵਾਰ ਇੱਕ ਟਿਕਟ ਤੇ ਮੈਂ ਪ੍ਰੋਟੋਕੋਲ ਨੂੰ ਲਾਗੂ ਕਰਦਾ, ਆਪਦੇ ਤੋਂ ਪਹਿਲ ਸ਼ੁਰੂਆਤ ਕਰਦਾ। ਤੇ ਉੱਥੇ ਹੀ ਇਹ ਗੱਲਾਂ ਕਰਦੇ ਨੇ, ਚਾਰ ਚਾਰ ਵਾਰੀ ਹਾਰ ਗਏ ਚੰਦੂ ਮਾਜਰਾ ਸਾਹਿਬ। ਤੁਸੀਂ ਪ੍ਰਧਾਨ ਸਾਹਿਬ ਨੂੰ ਗੱਲਾਂ, ਲਗਾਤਾਰ ਚਾਰ ਵਾਰੀ ਹਾਰੇ ਨਾ ਤੁਸੀਂ, ਕਹਿੰਦੇ ਰੱਬ ਤੋਂ ਨਹੀਂ ਡਰਦੇ ਗੱਲ ਕਰਨ ਲੱਗੇ। ਤੁਸੀਂ ਕਹਿੰਦੇ ਹੋ ਪ੍ਰਧਾਨ ਸਾਡੀ ਸੁਣਦਾ ਨਹੀਂ। ਤੁਸੀਂ ਪ੍ਰਧਾਨ ਦੀ ਸੁਣਦੇ ਕਦੋਂ? ਪ੍ਰਧਾਨ ਜੀ ਤਾਂ ਸੁਣਾਉਂਦੇ ਹੋ, ਤੁਸੀਂ ਲਕੀਰ ਖਿੱਚ ਕੇ ਜਾਂਦੇ ਹੋ, ਸਾਡਾ ਆਹ ਹਲਕਾ ਹੈ, ਅਸੀਂ ਇੱਥੋਂ ਚੋਣ ਲੜਨੀ ਹੈ।
ਸਾਨੂੰ ਇੱਥੋਂ ਲੜਾਓ। ਉਹੀ ਮਲੂਕਾ ਸਾਹਿਬ ਨੇ ਜਿਹੜੇ ਪਿਛਲੀ ਵਾਰ ਬੋਲਦੇ ਸੀ ਵੀ ਚੰਦੂਮਾਜਰਾ ਪਰਿਵਾਰ ਨੂੰ ਦੋ ਟਿਕਟਾਂ, ਮੈਨੂੰ ਕਿਉਂ ਨਹੀਂ? ਤੇ ਅੱਜ ਇਕੱਠੇ ਹੋਏ ਬੈਠੇ ਨੇ ਤੇ ਮਨਸ਼ਾ ਸਾਫ਼ ਹੈ। ਕੱਲ੍ਹ ਰੱਖੜਾ ਸਾਹਿਬ ਵੀ ਚਾਰ ਬੰਦੇ ਇਕੱਠੇ ਕਰਕੇ ਬੋਲ ਰਹੇ ਸੀ। ਰੱਖੜਾ ਸਾਹਿਬ, ਤੁਹਾਡਾ ਤਾਂ ਜੱਗ ਜ਼ਾਹਰ ਹੈ, ਤੁਸੀਂ ਤਰਨਜੀਤ ਸੰਧੂ ਨੂੰ ਤੁਸੀਂ ਤੁਹਾਡੇ ਭਰਾ ਸਾਹਿਬ ਨੇ ਟਿਕਟ ਦਵਾਈ ਤੇ ਪ੍ਰਚਾਰ ਕੀਤਾ, ਫੰਡ ਦਿੱਤਾ, ਤੁਸੀਂ ਕਿਹੜੇ ਮੂੰਹ ਨਾਲ ਬੋਲਦੇ ਹੋ? ਸਾਡੇ ਆਮ ਘਰਾਂ ਦੇ ਮੁੰਡਿਆਂ ਦੇ ਹੱਕ ਮਾਰੇ ਹੋਏ ਤੁਸੀਂ ਲੋਕਾਂ ਨੇ, ਚਾਰ ਚਾਰ ਜ਼ਿਲ੍ਹਿਆਂ ਦੇ ਕਬਜ਼ੇ ਕਰੀ ਬੈਠੇ ਹੋ। ਸਾਡੇ ਅੰਦਰ ਵੀ ਆਤਮਾ ਹੈ, ਅਸੀਂ ਵੀ ਅਕਾਲੀ ਦਲ ਨਾਲ ਹੀ ਕੰਮ ਕਰਦੇ ਹਾਂ। ਅਸੀਂ ਵੀ ਚਾਹੁੰਦੇ ਹਾਂ ਸਾਡੇ ਆਮ ਘਰਾਂ ਚੋਂ ਲੋਕ ਉੱਠ ਕੇ ਲੋਕ ਅੱਗੇ ਆਉਣ ਤੇ ਪਾਰਟੀ ਉਹਨਾਂ ਨੂੰ ਵੀ ਬਣਦਾ ਮਾਨ ਸਨਮਾਨ ਦੇਵੇ। ਪਰ ਪਾਰਟੀ ਦੇ ਅੱਗੇ ਤੁਸੀਂ ਪਹਿਲਾਂ ਏਡੇ ਵੱਡੇ ਸੱਪ ਬਣੇ ਬੈਠੇ ਸੀ।
ਅੱਜ ਹਲਕਾ ਮਾਨਸਾ ਦੀ ਮੀਟਿੰਗ ਹੋਈ ਆ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਦੇ ਹੱਕ ਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਇਆ ਗਿਆ ਕਿ ਪ੍ਰਧਾਨ ਸਾਹਿਬ ਪ੍ਰਧਾਨਗੀ ਦੇ ਬਹੁਤ ਜ਼ਿਆਦਾ ਕਾਬਲ ਨੇ। ਜਿਹੜੇ ਪ੍ਰਧਾਨ ਤੋਂ ਅਸਤੀਫਾ ਮੰਗਦੇ ਨੇ, ਉਹਨਾਂ ਦੀ ਕੋਈ ਤੁਕ ਨਹੀਂ ਬਣਦੀ, ਕੋਈ ਬੇਸਿਕਲੀ ਕੋਈ ਉਹਨਾਂ ਦਾ ਰਾਈਟ ਨਹੀਂ ਬਣਦਾ, ਕਿਉਂਕਿ ਆਪ ਚੋਣਾਂ ਹਾਰ ਗਏ ਨੇ। ਪ੍ਰਧਾਨ ਸਾਹਿਬ ਜੇ ਕਿਤੇ ਚੋਣ ਹੋਰ ਵੀ ਲੜੇ ਹੁੰਦੇ ਨਾ ਪੰਜਾਬ 'ਚ, ਉਹ ਬਹੁਤ ਭਾਰੀ ਬਹੁਮਤ ਨਾਲ ਜਿੱਤਣਾ ਸੀ। ਸੋ ਮੈਂ ਕਹੂੰਗਾ ਵੀ ਇਹ ਪਾਰਟੀ ਦੇ ਵਿੱਚ ਐਡਾ ਵੱਡਾ ਮਾਣ ਸਤਿਕਾਰ ਦਿੱਤਾ ਬਾਦਲ ਪਰਿਵਾਰ ਨੇ, ਪਾਰਟੀ ਨੇ ਉਹਨਾਂ ਨੂੰ, ਉਹਨਾਂ ਦੇ ਮੁੰਡਿਆਂ ਨੂੰ, ਉਹਨਾਂ ਦੇ ਜਵਾਈਆਂ ਨੂੰ। ਦੇਖੋ, ਅੱਜ ਉਹ ਪ੍ਰਧਾਨ ਸਾਹਿਬ ਦੇ ਖਿਲਾਫ ਇਕੱਠੇ ਹੋਏ ਫਿਰਦੇ ਆ। ਇਸ ਤਰ੍ਹਾਂ ਕਾਂਗਰਸੀ ਘਾਹ ਵਾਂਗੂ ਨਾ, ਗਲਤ ਗੱਲ ਹੈ। ਇਹ ਪਾਰਟੀ ਦੀ ਵਫਾਦਾਰੀ ਨਿਭਾਉਣੀ ਚਾਹੀਦੀ ਹੈ। ਜਿਨ੍ਹਾਂ ਨੇ ਐਡੀਆਂ ਐਡੀਆਂ ਵਜ਼ੀਰੀਆਂ ਦਾ ਸੁੱਖ ਆਨੰਦ ਮਾਣਿਆ, ਐਡੀਆਂ ਐਡੀਆਂ ਚੌਧਰਾਂ, ਐਡੇ ਐਡੇ ਅਹੁਦੇ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਦਿੱਤੇ। ਸੋ ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਕਿੱਥੇ ਪਾਰਟੀ ਨੂੰ ਤਕੜਾ ਕਰਨਾ ਸੀ, ਕਿੱਥੇ ਆਪਦੇ 'ਚ ਕਮੀਆਂ ਸੀਗੀਆਂ, ਆਪ ਚੋਣ ਹਾਰੇ ਨੇ, ਉਹਨਾਂ ਦਾ ਵਿਸ਼ਲੇਸ਼ਣ ਕਰਨਾ ਸੀ। ਸੋ ਇਸ ਤਰ੍ਹਾਂ ਦੀ ਕੋਈ ਤੁਕ ਨਹੀਂ ਬਣਦੀ, ਕੋਈ ਰਾਈਟ ਨਹੀਂ ਬਣਦਾ। ਸੋ ਪ੍ਰਧਾਨ ਸਾਹਿਬ ਦੇ ਨਾਲ ਅਸੀਂ ਸਮੁੱਚਾ ਸਾਡਾ ਹਲਕਾ ਇੰਚਾਰਜ ਆ, ਚਟਾਨ ਵਾਂਗੂ ਖੜਾਂਗਾ। ਅੱਜ ਵੀ, ਕੱਲ੍ਹ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਤੇ ਸਾਨੂੰ ਪੂਰਾ ਵਿਸ਼ਵਾਸ ਆ ਤੇ ਉਹ ਤਕੜੇ ਹੋ ਕੇ ਪਾਰਟੀ ਦੀ ਵਾਗਡੋਰ ਸੰਭਾਲਦੇ ਰਹਿਣ। ਨਹੀਂ ਨਹੀਂ, ਸੁਖਬੀਰ ਸਿੰਘ ਬਾਦਲ ਨੇ ਜਦੋਂ ਟਿਕਟਾਂ ਦਿੱਤੀਆਂ ਨੇ, ਉਦੋਂ ਤਾਂ ਕੋਈ ਕਿੰਤੂ ਪਰੰਤੂ ਨਹੀਂ ਹੋਇਆ। ਦੇਖੋ, ਚੰਦੂਮਾਜਰਾ ਜੀ ਨੂੰ ਲੜਾਇਆ, ਦੂਸਰਿਆਂ ਨੂੰ ਜੋ ਵੀ ਟਿਕਟਾਂ ਦਿੱਤੀਆਂ, ਕੋਰ ਕਮੇਟੀ ਦੀ ਸਹਿਮਤੀ ਨਾਲ ਪ੍ਰਧਾਨ ਜੀ ਨੇ ਟਿਕਟਾਂ ਦਿੱਤੀਆਂ ਤੇ ਨਹੀਂ ਜਿੱਤੇ। ਚਲੋ, ਇਹਨਾਂ 'ਚ ਕੋਈ ਕਮੀਆਂ ਹੋ ਸਕਦੀਆਂ, ਪ੍ਰਧਾਨ 'ਚ ਨਹੀਂ ਕਮੀਆਂ ਹੈਗੀਆਂ। ਪ੍ਰਧਾਨ ਦੇਖੋ ਵੈਲ ਐਜੂਕੇਟਡ ਬੰਦਾ ਗਾ, LLB economics ਦੀ ਦੇਖੋ MA ਕਰੀ ਆ, ਬਹੁਤ ਹੀ ਦੁਨੀਆ ਗਾਹੀ ਹੋਈ ਆ, ਤਜਰਬਾ ਵੀ ਆ ਲੰਮਾ। ਪ੍ਰਧਾਨ ਜੀ ਦਾ ਰਾਜਨੀਤਿਕ ਤਜਰਬਾ ਦੇਖ ਲਓ, ਕਿੰਨੀਆਂ ਚੋਣਾਂ ਜਿੱਤੀਆਂ ਨੇ ਉਹਨਾਂ ਨੇ। ਪ੍ਰਧਾਨ ਜੀ ਨੂੰ ਕੋਈ ਉਹਨਾਂ ਦਾ ਅਸਤੀਫਾ ਮੰਗਣ ਦੀ ਕੋਈ ਤੁਕ ਨਹੀਂ ਬਣਦੀ। ਸੋ ਪ੍ਰਧਾਨ ਬਹੁਤ ਤਕੜੇ ਹੋ ਕੇ ਹੋਰ ਵੀ ਸਮੇਂ ਨਾਲ ਇਹ ਪਾਰਟੀ ਨੂੰ ਤਕੜਾ ਕਰਨਗੇ ਤੇ ਦਿਨ ਰਾਤ ਪਹਿਲਾਂ ਵੀ ਮਿਹਨਤ ਕਰੀ ਹੈ ਪਾਰਟੀ ਲਈ।
ਅਸਲ ਦੇ ਵਿੱਚ ਪ੍ਰਧਾਨ ਸਾਹਿਬ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਤੋਂ ਅਸਤੀਫਾ ਮੰਗਣ ਦਾ ਜਾਂ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਜਿਹੜੀ ਸ਼੍ਰੋਮਣੀ ਅਕਾਲੀ ਦਲ ਨਹੀਂ ਕਰ ਰਿਹਾ।
ਇਹ ਭਾਰਤੀ ਜਨਤਾ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਇਹਦਾ ਇੱਕ ਮੁੱਖ ਕਾਰਨ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਮਝੌਤਾ ਕਰਨ ਲੋਕ ਸਭਾ ਚੋਣਾਂ ਦੇ ਵਿੱਚ ਸਾਡੇ ਨਾਲ। ਔਰ ਪ੍ਰਧਾਨ ਸਾਹਿਬ ਨੇ ਜਿਹੜਾ ਕਿ ਤੁਸੀਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਦਾ ਐਲਾਨਨਾਮਾ, ਪ੍ਰਧਾਨ ਸਾਹਿਬ ਨੇ ਚਾਹੇ ਉਹ ਪੰਥਕ ਮੁੱਦੇ ਹੋਣ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਪੰਥ ਦੀ ਨੁਮਾਇੰਦਾ ਜਥੇਬੰਦੀ ਵੀ ਆ, ਖੇਤਰੀ ਪਾਰਟੀ ਵੀ ਹੈ ਔਰ ਪੰਜਾਬੀਆਂ ਦੀ ਪਾਰਟੀ ਵੀ ਹੈ। ਪੰਜਾਬ ਦੇ ਮੁੱਦੇ ਸੀ ਜਿਹੜੇ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ, ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਐਸਜੀਪੀਸੀ ਦੇ ਵਿੱਚ ਦਖਲ ਦੀ ਗੱਲ ਕਰਨ ਬੰਦ ਕਰਨ ਦੀ ਗੱਲ ਹੋਵੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਨੁਮਾਇੰਦਗੀ ਖਤਮ ਕਰਨ ਦੀ ਗੱਲ ਹੋਵੇ, ਇਹ ਮੁੱਦਿਆਂ ਨੂੰ ਲੈ ਕੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਪਹਿਲਾਂ ਇਹ ਮੁੱਦੇ ਸਾਡੇ ਬੀਜੇਪੀ ਹੱਲ ਕਰੇ, ਇਹਨਾਂ ਦੇ ਉੱਪਰ ਗੱਲ ਕਰੇ, ਫਿਰ ਕੋਈ ਅੱਗੇ ਗੱਲ ਹੋਊਗੀ। ਤਾਂ ਜਿਹੜੀ ਬੀਜੇਪੀ ਸੀ ਉਹ ਕਹਿੰਦੀ ਸੀ ਕਿ ਤੁਸੀਂ ਇਹ ਮੁੱਦੇ ਛੱਡੋ। ਔਰ ਜਿਹੜੇ ਤੁਸੀਂ ਅੱਜ ਅਸਤੀਫੇ ਦੀ ਗੱਲ ਕਰ ਰਹੇ ਹੋ, ਜਿਹੜੇ ਬੰਦੇ ਚਾਹੇ ਚੰਦੂ ਮਾਜਰਾ ਹੋਣ, ਚਾਹੇ ਮਲੂਕਾ ਸਾਹਿਬ ਹੋਣ, ਚਾਹੇ ਰਖੜਾ ਸਾਹਿਬ ਹੋਣ ਤੇ ਬੀਬੀ ਜਗੀਰ ਕੌਰ ਹੋਵੇ, ਇਹ ਲੋਕ ਉਹ ਲੋਕ ਨੇ ਜਿਹੜੇ ਪ੍ਰਧਾਨ ਸਾਹਿਬ ਤੇ ਬਾਰ-ਬਾਰ ਇਹ ਦਬਾਅ ਪਾਉਂਦੇ ਸੀ ਕਿ ਭਾਜਪਾ ਦੇ ਨਾਲ ਸਮਝੌਤਾ ਕਰੋ, ਤਾਂ ਕਿ ਇਹਨਾਂ ਨੂੰ ਲੱਗਦਾ ਸੀ ਭਾਜਪਾ ਨਾਲ ਸਮਝੌਤਾ ਕਰਕੇ ਜਿਹੜੀ ਵੋਟ ਇਕੱਠੀ ਹੋ ਕੇ ਅਸੀਂ ਐਮਪੀ ਦੀਆਂ ਚੋਣਾਂ ਜਿੱਤ ਕੇ ਕੋਈ ਮਿਨਿਸਟਰੀਆਂ ਲੈ ਲਾਂਗੇ, ਕੋਈ ਰਾਜ ਸਭਾ ਦੀ ਮੈਂਬਰੀ ਲੈਣ ਨੂੰ ਫਿਰਦਾ ਸੀ। ਔਰ ਪ੍ਰਧਾਨ ਸਾਹਿਬ ਨੇ ਪੰਜਾਬ ਨਾਲ ਖੜਨ ਦੀ ਗੱਲ ਕੀਤੀ, ਪੰਜਾਬ ਦੇ ਮੁੱਦਿਆਂ ਤੇ ਖੜਨ ਦੀ ਗੱਲ ਕੀਤੀ, ਸਮਝੌਤਾ ਨਹੀਂ ਕੀਤਾ। ਔਰ ਉਸ ਗੱਲ ਦੀ ਤਕਲੀਫ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਆ, ਇਸੇ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਕੋਈ ਸੀਟ ਨਹੀਂ ਆਈ। ਔਰ ਇਹਨਾਂ ਲੋਕਾਂ ਨੂੰ ਆਪਣੀਆਂ ਕੁਰਸੀਆਂ ਦੀ ਤਕਲੀਫ ਆ ਕਿ ਸੁਖਬੀਰ ਸਿੰਘ ਬਾਦਲ ਕਰਕੇ, ਇਹਨਾਂ ਦੇ ਇਸ ਫੈਸਲੇ ਕਰਕੇ ਕਿ ਸਮਝੌਤਾ ਨਹੀਂ ਕਰਨਾ ਮੁੱਦੇ ਹੱਲ ਕਰਨ ਤੋਂ ਬਿਨਾਂ, ਇਸ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਤਕਲੀਫ ਹੋਈ। ਹੁਣ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦੀ ਡਿਊਟੀ ਲਾਈ ਹੈ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਇੱਕ ਪਾਸੇ ਕਰੋ, ਤੁਸੀਂ ਅੱਗੇ ਆਓ, ਅਸੀਂ ਤੁਹਾਡੇ ਨਾਲ ਸਮਝੌਤਾ ਕਰਕੇ 27 ਦੀਆਂ ਚੋਣਾਂ ਲੜਾਂਗੇ। ਇਹ ਜਿਹੜਾ ਮੁੱਦਾ ਇੱਥੇ ਗੱਲ ਖੜੀ ਹੈ ਸਾਰੀ, ਇਸ ਕਰਕੇ ਇਹ ਲੋਕ ਵਾਰ-ਵਾਰ। ਪਰੰਤੂ ਸ਼੍ਰੋਮਣੀ ਅਕਾਲੀ ਦਲ, ਜਿਹੜੀ ਮੈਂ ਗੱਲ ਕਹੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਅਸਤੀਫਾ ਨਹੀਂ ਮੰਗਦਾ। ਸ਼੍ਰੋਮਣੀ ਅਕਾਲੀ ਦਲ ਕੌਣ ਹੈ? ਸ਼੍ਰੋਮਣੀ ਅਕਾਲੀ ਦਲ ਨੇ worker, working committee, core committee, youth Akali Dal ਜਾਂ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਜਾਂ ਸਰਕਲ ਪ੍ਰਧਾਨ ਤੇ ਪੰਜਾਬ ਦੇ ਜਿਹੜੇ ਅਕਾਲੀ ਦਲ ਦੇ ਵਰਕਰ, ਉਹਨਾਂ ਨੇ ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਉਹਨਾਂ ਨੇ ਵਰਕਿੰਗ ਕਮੇਟੀ ਦੇ ਵਿੱਚ ਵੀ ਪ੍ਰਧਾਨ ਸਾਹਿਬ ਤੇ ਭਰੋਸਾ ਜਤਾਇਆ, ਕੋਰ ਕਮੇਟੀ ਦੇ ਵਿੱਚ ਵੀ ਪ੍ਰਧਾਨ ਸਾਹਿਬ ਤੇ ਭਰੋਸਾ ਜਤਾਇਆ, ਯੂਥ ਅਕਾਲੀ ਦਲ ਨੇ ਵੀ ਮੀਟਿੰਗ ਦੇ ਵਿੱਚ, ਔਰ ਸਾਰੇ ਜਿੰਨੇ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਥੇਦਾਰ ਔਰ ਪਾਰਟੀ ਵਰਕਰ। ਹੁਣ ਤੁਸੀਂ ਦੇਖੋ ਅੱਜ ਮਾਨਸਾ ਹਲਕੇ ਦੇ ਵਿੱਚ ਸਾਡੀ ਮੀਟਿੰਗ ਹੋਈ, ਉੱਥੇ ਸਾਰੇ ਸਰਕਲ ਪ੍ਰਧਾਨ, ਸਾਰੇ ਮਤਲਬ ਵਿੰਗਾਂ ਦੇ ਪ੍ਰਧਾਨ, ਚਾਹੇ ਐਸਸੀ ਵਿੰਗ ਹੋਵੇ ਚਾਹੇ ਬੀਸੀ ਵਿੰਗ ਹੋਵੇ, ਔਰ ਸਾਰੇ ਹੀ ਵਰਕਰ ਸਾਹਿਬਾਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭਰੋਸਾ ਜਤਾਇਆ ਔਰ ਜੈਕਾਰੇ ਛੱਡ ਕੇ ਉਹਨਾਂ ਦਾ ਸਾਥ ਦੇਣ ਦੀ ਜਿਹੜੀ ਗੱਲ ਕੀਤੀ ਹੈ। ਇਹ ਦੋ ਚਾਰ ਬੰਦੇ ਕੁਝ ਨਹੀਂ ਹੈ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਅੱਜ ਮੀਟਿੰਗ ਹੋਈ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੱਕ 'ਚ ਫਿਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਹੈ ਤੇ ਇੱਕ ਪਾਸੇ ਵਿਰੋਧ ਹੋ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ, ਅੱਜ ਸਾਡੇ ਹਲਕਾ ਮਾਨਸਾ ਦੀ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਸਾਰੀ ਜ਼ਿਲ੍ਹੇ ਦੀ ਹੋਈ ਸੀਨੀਅਰ ਲੀਡਰਸ਼ਿਪ ਆ, ਜਿੰਨੀ ਵੀ ਸਰਕਲ ਪ੍ਰਧਾਨ ਹੋਣ, ਭਾਵੇਂ ਜ਼ਿਲ੍ਹੇ ਦੇ ਅਹੁਦੇਦਾਰ ਹੋਣ, ਸਾਰਿਆਂ ਨੇ ਮੀਟਿੰਗ ਕੀਤੀ ਹੈ ਜੀ। ਦੇਖੋ, ਅਸੀਂ ਹਮੇਸ਼ਾ ਅਕਾਲੀ ਦਲ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ ਤੇ ਪ੍ਰਧਾਨ ਸਾਹਿਬ ਨੂੰ ਬਿਲਕੁਲ ਵੀ ਕੋਈ ਬਦਲਣ ਵਾਲੀ ਗੱਲ ਕਿਸੇ ਪੱਖੋਂ ਵੀ ਨਹੀਂ ਆ ਸਕਦੀ, ਕਿਉਂਕਿ 10 ਸਾਲ ਜਦੋਂ ਆਪਣੀ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਸੱਤਾ ਦੇ ਵਿੱਚ ਸੀ, ਤੁਸੀਂ ਦੇਖਿਆ ਹੋਣਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਹੀ ਐਡੇ ਐਡੇ ਪ੍ਰੋਜੈਕਟ ਸੜਕਾਂ ਦਾ, ਬਿਜਲੀ ਦਾ ਜਿਹੜਾ ਖੋਰ ਆ ਉਹਨਾਂ ਨੇ ਕੱਢਿਆ। ਉਹਨਾਂ ਦੇ ਵਿੱਚ ਗਲਤੀ ਕਿੱਥੇ ਕਹਿ ਸਕਦੇ ਆ? ਪੂਰੀ ਤਰ੍ਹਾਂ ਹੀ ਉਹ ਸੰਭਾਲਣ ਯੋਗ ਨੇਗੇ। ਤੇ ਬਿਲਕੁਲ ਜਿਹੜੇ ਵਿਰੋਧੀ ਅਨਸਰ ਨੇ ਉਹ ਲਗਾਤਾਰ, ਜੇ ਕੋਈ ਕਮੀ ਪੇਸ਼ੀ ਆਈ ਹੈ ਨਾ ਪਾਰਟੀ 'ਚ, ਹੁਣ ਪਤਾ ਲੱਗਦਾ ਸਾਨੂੰ ਕਿ ਇਹ ਵਿਰੋਧੀ ਪਲ ਰਹੇ ਸੀਗੇ 10-15 ਸਾਲ ਦੇ, ਇਹ ਚੱਲ ਰਹੇ ਸੀ, ਆਉਂਦੇ ਆਉਂਦੇ ਹੁਣ ਕਿਤੇ ਆ ਕੇ ਪਾਰਟੀ ਦੇ ਵਿੱਚ ਇਹਨਾਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਹੋ ਚੁੱਕੇ ਨੇਗੇ। ਘਬਰਾਉਣ ਦੀ ਗੱਲ ਨਹੀਂ, ਇਹ ਸਾਰਾ ਕੁਝ ਕਰਦੇ ਹੀ ਹੁੰਦੇ ਨੇਗੇ, ਪਰ ਪਾਰਟੀ ਜਿਹੜਾ ਪ੍ਰਧਾਨ ਹੈ ਉਹਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ, ਉਹ ਬਿਲਕੁਲ ਇਸ ਦੇ ਯੋਗ ਨੇਗੇ ਤੇ ਤਾਂ ਹੀ ਅਸੀਂ ਉਹਨਾਂ ਦੇ ਨਾਲ ਆ। ਨਹੀਂ ਹੁਣ ਨੂੰ ਤਾਂ ਬਿਖਰ ਜਾਂਦੀ ਪਾਰਟੀ, ਜਿਵੇਂ ਦੇ ਇਹਨਾਂ ਦੇ ਮਤਲਬ ਚਾਲਾਂ ਸੀ। ਤੁਸੀਂ ਦੇਖਿਆ ਅਸੂਲਾਂ ਤੇ ਸ਼੍ਰੋਮਣੀ ਅਕਾਲੀ ਦਲ ਚੱਲਦੀ ਆ ਪਾਰਟੀ, ਅਸੂਲਾਂ ਤੇ ਸੀ ਤਾਂ ਹੀ ਭਾਜਪਾ ਦੇ ਨਾਲ ਨਹੀਂ ਸਮਝੌਤਾ ਕੀਤਾ, ਕਿਉਂਕਿ ਪੰਜਾਬ ਦੇ ਨਾਲ ਪਾਰਟੀ ਆ, ਪੰਜਾਬੀ ਜਿਹੜੇ ਲੋਕਾਂ ਦੀ ਆ ਉਹ ਖੇਤਰੀ ਪਾਰਟੀ ਆ ਤੇ ਹਮੇਸ਼ਾ ਪ੍ਰਧਾਨ ਸਾਹਿਬ ਨੇ ਸਹੀ ਫੈਸਲੇ ਲਏ ਨੇ, ਕਦੇ ਕੋਈ ਗਲਤੀ ਨਹੀਂ ਕੀਤੀ, ਸਾਰਿਆਂ ਦੇ ਨਾਲ ਖੜੇ ਨੇ, ਸਾਰਿਆਂ ਦੀ ਗੱਲ ਸੁਣੀ ਆ, ਮਿਹਨਤ ਦੇ ਵਿੱਚ ਕੋਈ ਕਮੀ ਨਹੀਂ, ਪਰਿਵਾਰ ਸਾਰਾ ਉਤਰਿਆ ਆਉਂਦਾ ਜਦੋਂ ਚੋਣਾਂ ਨੇ। ਇਹ ਆਪਣੇ ਹਲਕਿਆਂ ਦੇ ਵਿੱਚੋਂ ਜੇ ਕੋਈ ਹਾਰੇ ਨੇ ਤਾਂ ਉਹ ਉੱਥੋਂ ਦੇ ਜੇ ਇਹ ਨੁਮਾਇੰਦੇ ਸੀ ਜਿਹੜੇ ਹੁਣ ਵਿਰੋਧ ਕਰ ਰਹੇ ਨੇ, ਇਹ ਇਹਨਾਂ ਦੀਆਂ ਨਲਾਇਕੀਆਂ ਕਰਕੇ ਹੋਇਆ। ਤੇ ਬੇਸ਼ੱਕ ਇਹ ਕਿੰਨਾ ਵਿਰੋਧ ਮਰਜ਼ੀ ਕਰ ਲੈਣ, ਕੁਰਸੀ ਦੀ ਭੁੱਖ ਆ ਸਿਰਫ ਇਹਨਾਂ ਨੂੰ ਕੁਰਸੀ ਦੀ, ਕਿਉਂਕਿ ਜੇ ਕੁਰਸੀ ਦੀ ਭੁੱਖ ਨਾ ਹੁੰਦੀ ਅੱਜ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ। ਇਹਨਾਂ ਨੂੰ ਸਿਰਫ ਕੁਰਸੀ ਦਿੰਦੀ ਆ ਤਾਂ ਕਹਿੰਦੇ ਨੇ ਭਾਜਪਾ ਦੇ ਨਾਲ ਕਰ ਲਓ ਸਮਝੌਤਾ, ਆਹ ਕਰ ਲਓ, ਵਾਹ ਕਰ ਲਓ, ਰਲ ਜੋ। ਨਹੀਂ ਮੰਨੀ ਨਹੀਂ ਗੱਲ ਪ੍ਰਧਾਨ ਸਾਹਿਬ ਨੇ। ਪ੍ਰਧਾਨ ਸਾਹਿਬ ਨੇ ਲੋਕਾਂ ਦੀ ਗੱਲ ਮੰਨੀ ਆ, ਪੰਜਾਬੀਆਂ ਦੀ ਗੱਲ ਮੰਨੀ ਆ, ਤਾਂ ਉਹ ਅਸੂਲਾਂ ਤੇ ਖੜੇ ਨੇਗੇ, ਤਾਂ ਕਰਕੇ ਹੁਣ ਇਹ ਵਿਰੋਧ ਕਰ ਰਹੇ ਨੇ। ਕੁਛ ਮਰਜ਼ੀ ਕਰ ਲੈਣ, ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਬੱਚਾ ਬੱਚਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਕੁਛ ਕੁ ਲੋਕਾਂ ਨਾਲ ਕੀ ਹੋ ਜਾਊਗਾ? ਹੋ ਜਾਊਗਾ ਕੁਛ ਨਹੀਂ ਹੁੰਦਾ। ਇਹ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਸ਼੍ਰੋਮਣੀ ਅਕਾਲੀ ਦਲ ਪੂਰੀ ਭਾਰੂ ਪਾਰਟੀ ਹੈ, ਪੂਰੀ ਲੋਕਾਂ ਦੀ ਪਾਰਟੀ ਹੈ, ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਅਸੀਂ ਕੱਲਾ ਕੱਲਾ ਬੱਚਾ ਬੱਚਾ ਪ੍ਰਧਾਨ ਸਾਹਿਬ ਦੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਪੂਰੀ ਤਰ੍ਹਾਂ ਪ੍ਰਧਾਨ ਸਾਹਿਬ ਦੇ ਨਾਲ ਆ, ਬੀਬਾ ਹਰਸਿਮਰਤ ਕੌਰ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਹਲਕੇ ਦੀ ਮੀਟਿੰਗ ਹੋਈ ਹੈ। ਹਲਕੇ ਦੀ ਮੀਟਿੰਗ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੱਕ ਵਿੱਚ ਫਿਰ ਫਤਵਾ ਦਿੱਤਾ ਤੇ ਕੁਝ ਲੋਕ ਜਿਹੜੇ ਅਸਤੀਫੇ ਦੀ ਮੰਗ ਕਰਦੇ ਆ, ਕਿਵੇਂ ਦੇਖਦੇ ਹੋ?
ਕੋਈ ਉਹਨਾਂ ਨੂੰ ਨਾ ਰਾਈਟ ਹੈ ਅਸਤੀਫਾ ਮੰਗਣ ਦਾ, ਨਾ ਕੋਈ ਪ੍ਰਧਾਨ ਦੀ ਚੋਣ ਐਵੇਂ ਪ੍ਰਧਾਨ ਬਣਿਆ ਵੀ ਕੋਈ 10 ਬੰਦਿਆਂ ਦੇ ਕਹਿਣ ਤੇ ਬਣ ਗਿਆ। ਪੂਰਾ ਵਿਧੀ ਵਿਧਾਨ ਨਾਲ ਡੈਲੀਗੇਟਾਂ ਨੇ ਪ੍ਰਧਾਨ ਨੂੰ ਸਰਬਸੰਮਤੀ ਨਾਲ ਚੁਣਿਆ ਤੇ ਇਹਦਾ ਕੋਈ ਇਹ ਨਹੀਂ ਵੀ ਦੋ ਬੰਦੇ ਉੱਠ ਕੇ ਜਦੋਂ ਮਰਜ਼ੀ ਪ੍ਰਧਾਨ ਤੋਂ ਅਸਤੀਫਾ ਮੰਗ ਲੈਣ। ਹਾਲਾਂਕਿ ਪ੍ਰਧਾਨ ਸਾਹਿਬ ਆਪ ਪੇਸ਼ਕਸ਼ ਕਰਦੇ ਤੇ ਜ਼ਿਲ੍ਹਾ ਜਥੇਦਾਰਾਂ 'ਚ ਵੀ, ਪਰ ਸਾਰਿਆਂ ਨੇ ਕਿਹਾ ਵੀ ਤੁਹਾਨੂੰ ਕੋਈ ਪ੍ਰਧਾਨਗੀ ਛੱਡਣ ਦੀ ਲੋੜ ਨਹੀਂ ਤੇ ਵਧੀਆ ਤੁਹਾਡੇ ਨਾਲ ਸਾਰਾ ਅਕਾਲੀ ਦਲ ਖੜ੍ਹਾ ਹੈ ਤੇ ਤੁਸੀਂ ਪੂਰੀ ਮਿਹਨਤ ਕਰੀ ਹੈ। ਵੋਟਾਂ ਪੈਣੀਆਂ ਉਹ ਮੌਕੇ ਦੇ ਹਾਲਾਤ ਮੁਤਾਬਕ ਹੋਰ ਕਈ ਕਾਰਨ ਹੁੰਦੇ ਨੇ। ਇਹਦੇ 'ਚ ਕੋਈ ਪ੍ਰਧਾਨ ਜੀ ਦੀ ਕਿਸੇ ਨੇ ਕੋਈ ਮਿਹਨਤ 'ਚ ਕਮੀ ਨਹੀਂ, ਕੋਈ ਉਹਨਾਂ ਦੇ ਕੰਮ 'ਚ ਘਾਟ ਨਹੀਂ। ਹਜੇ ਸਾਡੇ ਵਰਗਿਆਂ 'ਚ ਤਾਂ ਕਿਸੇ 'ਚ ਕਮੀ ਰਹਿ ਗਈ ਹੋਊ, ਕਿਸੇ ਨੇ ਮਿਹਨਤ ਘੱਟ ਕਰੀ ਹੋਊ। ਪ੍ਰਧਾਨ ਜੀ ਤਾਂ ਦਿਨ ਰਾਤ ਮਿਹਨਤ ਕਰੀ ਆ, ਸਾਰੇ ਪੰਜਾਬ 'ਚੋਂ ਫਿਰੇ ਨੇ। ਪਹਿਲਾਂ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਕੱਢੀ ਹੈ ਤੇ ਐਡਾ ਲੰਬਾ ਸਮਾਂ ਉਹ ਮਿਹਨਤ ਕੀਤੀ ਹੈ। ਕੋਈ ਦੋ ਰਾਇਆਂ ਨਹੀਂ ਪ੍ਰਧਾਨ ਜੀ ਨੂੰ ਬਦਲਣ ਬਾਰੇ। ਅੱਜ ਵੀ ਸਾਰੀ ਪਾਰਟੀ ਥੱਲੇ ਤੋਂ ਲੈ ਕੇ, ਮੈਂ ਸਾਰੇ ਵਰਕਰਾਂ ਨੂੰ ਪੁੱਛਿਆ, ਸਾਰੇ ਉਹਨਾਂ ਦੇ ਨਾਲ ਨੇ। ਤੇ ਅੱਜ ਉਸੇ ਕੜੀ 'ਚ ਅਸੀਂ ਮਾਨਸਾ ਹਲਕੇ ਦੀ ਮੀਟਿੰਗ ਕਰੀ ਹੈ, ਸਾਰਾ ਜ਼ਿਲ੍ਹਾ ਮਾਨਸਾ ਉਹਨਾਂ ਦੇ ਨਾਲ ਹੈ। ਇਵੇਂ ਜਿਵੇਂ ਦੂਜੇ ਹਲਕਿਆਂ ਦੀ ਵੀ ਆਉਣ ਵਾਲੇ ਦਿਨਾਂ 'ਚ ਮੀਟਿੰਗ ਕਰਕੇ ਸਾਰਾ ਪ੍ਰਧਾਨ ਜੀ ਨਾਲ ਖੜ੍ਹਾ ਸਾਰਾ ਜ਼ਿਲ੍ਹਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜੇ ਚਾਹੇ ਸਿਕੰਦਰ ਸਿੰਘ ਮਲੂਕਾ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਢੀਂਡਸਾ, ਇਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਉਂਗਲਾਂ ਉਠਾ ਰਹੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਲੋਕ ਵਕਤਨ ਵਕਤ ਪਹਿਲਾਂ ਵੀ ਇਹੀ ਕੁਛ ਕਰਦੇ ਰਹੇ ਨੇ। ਇਹਦਾ ਪ੍ਰਧਾਨ ਜੀ ਦੀ ਫਰਾਖ ਦਿਲੀ ਤੀ ਵੀ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਦੂਜੀ ਪਾਰਟੀ ਦੇ ਟਿਕਟਾਂ ਤੇ ਚੋਣਾਂ ਲੜਨ, ਸਾਡੀ ਵਿਰੋਧੀ ਪਾਰਟੀ ਦੇ, ਪਰ ਪ੍ਰਧਾਨ ਜੀ ਨੇ ਉਹਨਾਂ ਨੂੰ ਫੇਰ ਵੀ ਕੱਢਿਆ ਨਹੀਂ ਵੀ ਹੋ ਸਕਦਾ ਵੀ ਪਰਿਵਾਰ ਦੇ ਮੈਂਬਰ ਉਹਨਾਂ ਦੇ ਕਹਿਣੇ 'ਚ ਨਾ ਹੋਣ। ਪਰ ਅੱਜ ਸਾਰੀ ਜਿਹੜੀ ਗੇਮ ਹੈ ਉਹ ਅੱਗੇ ਨਿਕਲ ਆਈ ਹੈ। ਇਹ ਸਾਰੇ ਚੰਦੂ ਮਾਜਰੇ ਵਰਗੇ ਵੀ ਵਕਤਨ ਵਕਤ ਜਦੋਂ ਵੀ ਪਾਰਟੀ ਦੇ ਕੋਈ ਪ੍ਰੋਬਲਮ ਆਉਂਦੀ ਤੀ, ਇਹ ਲੋਕਾਂ ਦੀ ਆਦਤ ਹੈ ਉਹਦੀ ਬਾਂਹ ਮਰੋੜਨੀ ਪ੍ਰਧਾਨ ਜੀ ਦੀ। ਪਰ ਆਪ ਕਦੇ ਆਪਦੇ ਮੁੰਡੇ ਨੂੰ ਟਿਕਟ ਦਵਾ ਲਈ, ਕਦੇ ਆਪਦਾ ਹਲਕਾ ਛੱਡ ਕੇ ਦੂਜੇ ਹਲਕੇ 'ਚ ਵਗ ਗਏ। ਜਿਵੇਂ ਪ੍ਰਧਾਨ ਜੀ ਦੀ ਬਾਂਹ ਮਰੋੜ ਕੇ ਮੌਕੇ ਦਾ ਫਾਇਦਾ ਇਹ ਲੋਕ ਉਠਾਉਂਦੇ ਰਹੇ ਨੇ। ਇਹ ਪ੍ਰਧਾਨ ਜੀ ਨੇ ਇਹਨਾਂ ਨੂੰ ਉਦੋਂ ਤੋਂ ਹੀ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਸੀ, ਤਾਂ ਅੱਜ ਇਹਨਾਂ ਨੂੰ ਆਹ ਮੌਕੇ ਨਾ ਮਿਲੇ।
ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੇ ਇਹਨਾਂ ਮੁੱਦਿਆਂ ਤੇ ਮੀਟਿੰਗ ਬੁਲਾਈ, ਪਹਿਲਾਂ ਜ਼ਿਲ੍ਹਾ ਜਥੇਦਾਰਾਂ ਦੀ, ਫਿਰ ਹਲਕਾ ਇੰਚਾਰਜਾਂ ਦੀ, ਕੋਰ ਕਮੇਟੀ ਦੀ, ਯੂਥ ਅਕਾਲੀ ਦਲ ਦੀ, ਔਰ ਸਮੁੱਚੇ ਪੰਜਾਬ ਦੇ ਅਹੁਦੇਦਾਰਾਂ ਨੇ ਕਿਹਾ ਵੀ ਪ੍ਰਧਾਨ ਸਾਹਿਬ, ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਤੁਹਾਡੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਕੋਈ ਚਾਰ ਬੰਦੇ ਉੱਠ ਕੇ ਪਾਰਟੀ ਦਾ ਪ੍ਰਧਾਨ ਨਹੀਂ ਬਦਲ ਸਕਦੇ, ਨਾ ਉਹ ਸਿਧਾਂਤ ਬਦਲ ਸਕਦੇ ਆ ਪਾਰਟੀ ਦਾ। ਔਰ ਅਸੀਂ ਮਾਨਸਾ ਹਲਕੇ ਵੱਲੋਂ ਸਮੁੱਚੀ ਜਥੇਬੰਦੀ ਨੂੰ ਨਾਲ ਲੈ ਕੇ ਅੱਜ ਅਸੀਂ ਇਕੱਠੇ ਹੋਏ ਹਾਂ। ਸਰਕਲ ਪ੍ਰਧਾਨ ਸਾਹਿਬ, ਜ਼ਿਲ੍ਹਾ ਪ੍ਰਧਾਨ ਸਾਹਿਬ ਸਾਰੇ ਇੱਥੇ ਇਕੱਤਰ ਹੋਏ ਸੀ ਔਰ ਪੂਰਨ ਵਿਸ਼ਵਾਸ ਦਿਵਾ ਰਹੇ ਹਾਂ, ਪੂਰਾ ਹਲਕਾ ਮਾਨਸਾ ਪ੍ਰਧਾਨ ਜੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਔਰ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਜਿਹੜੇ ਚਾਰ ਬੰਦੇ ਵੱਡੀਆਂ ਵੱਡੀਆਂ ਵਜ਼ੀਰੀਆਂ ਲੈ ਕੇ, ਵੱਡੇ ਵੱਡੇ ਅਹੁਦੇ ਲੈ ਕੇ ਅੱਜ ਪਾਰਟੀ ਨੂੰ ਅੱਖਾਂ ਦਿਖਾਉਂਦੇ ਨੇ, ਉਹ ਚਾਰ ਬੰਦਿਆਂ ਦੀ ਕੋਈ ਗੱਲਬਾਤ ਨਹੀਂ ਹੈ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਔਰ ਤੁਸੀਂ, ਮੈਂ ਕਹਿੰਦਾ ਇਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਜਿਹੜੇ ਪਾਰਟੀ ਬਦਲਣ ਦੀ ਗੱਲ ਕਰਦੇ, ਅੱਜ 48 ਟੈਂਪਰੇਚਰ ਦੇ ਵਿੱਚ ਪਾਰਟੀ ਪ੍ਰਧਾਨ ਨੇ ਪੂਰਾ ਪੰਜਾਬ ਗਾਹਤਾ, ਹਰੇਕ ਹਲਕੇ ਦੇ ਵਿੱਚ ਉਹ ਗਏ, ਉਹ ਉਸੇ ਜੀਪ ਤੋਂ ਉਤਰੇ ਹੀ ਨਹੀਂ ਜਿੰਨਾ ਚਿਰ ਹਲਕੇ ਕਵਰ ਨਹੀਂ ਹੋਏ। ਉਹ ਪਾਰਟੀ ਪ੍ਰਧਾਨ ਜਿਹੜਾ ਸਿਖਰ ਦੁਪਹਿਰੇ 48 ਡਿਗਰੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪਾਰਟੀ ਨੂੰ ਤਕੜਾ ਕਰਨ ਵਾਸਤੇ ਘੁੰਮ ਰਿਹਾ ਹੈ, ਉਸ ਪ੍ਰਧਾਨ ਨੂੰ ਤੁਸੀਂ ਅੱਜ ਕਹਿ ਰਹੇ ਹੋ ਪ੍ਰਧਾਨ ਦੀ ਗਲਤੀ ਹੈ, ਪ੍ਰਧਾਨ ਬਦਲਣਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਅੱਜ ਤਕੜੇ ਹੋ ਕੇ ਰਹੋ। ਵਿਧਾਨ ਸਭਾ ਹਲਕਾ ਮਾਨਸਾ ਔਰ ਸਮੁੱਚਾ ਪੰਜਾਬ ਤੁਹਾਡੇ ਨਾਲ ਹੈ। ਪੂਰੀ ਜਥੇਬੰਦੀ ਅੱਜ ਅਸੀਂ ਬਹਿ ਕੇ ਮੀਟਿੰਗ ਕਰੀ ਹੈ ਵੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵੀ ਕੀਤੀ ਹੈ ਔਰ ਪ੍ਰਧਾਨ ਜੀ ਤੁਹਾਨੂੰ ਤਕੜੇ ਹੋਣ ਵਾਸਤੇ ਸਲਾਹ ਵੀ ਦਿੱਤੀ ਹੈ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਦੂਜੀ ਵਾਰੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੀ, ਉਦੋਂ ਇਹੀ ਸਾਰਾ ਗਰੁੱਪ, ਸਾਰੇ ਲੋਕ ਕਹਿੰਦੇ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਬਣਾਈ ਹੈ। ਅੱਜ ਇਹ ਆਪ ਜਿੱਤੇ ਨਹੀਂ ਤੇ ਅੱਜ ਗੱਲ ਕਰਦੇ ਆ ਵੀ ਪ੍ਰਧਾਨ ਦੀ ਗਲਤੀ ਹੈ। ਸੋ ਦੱਸੋ, ਸਰਕਾਰ ਵੇਲੇ ਉਦੋਂ ਸੁਖਬੀਰ ਤਾਂ ਉਹੀ ਹੈ, ਪ੍ਰਧਾਨ ਵੀ ਉਹੀ ਨੇ, ਤੇ ਅੱਜ ਫਿਰ ਉਹ ਇਹਨਾਂ ਨੂੰ ਆਪਦੇ ਅਹੁਦੇ ਨਹੀਂ ਮਿਲੇ, ਆਪਦੀ ਜਿੱਤ ਪ੍ਰਾਪਤ ਨਹੀਂ ਹੋਈ, ਇਸ ਕਰਕੇ ਇਹਨਾਂ ਨੇ ਇਹ ਬਲੇਮ ਲਾਇਆ ਇਹਨਾਂ ਨੇ।